ਸ਼ਾਮ ਦਾ ਟਾਈਮ ਆ ਜੀ ਤੇ ਆਪਾਂ ਤੋੜਨ ਲੱਗੇ ਸੀ ਧਨੀਆ, ਤੇ ਕੱਲ ਕੱਲ ਨੂੰ ਬਣਾਵਾਂਗੇ ਜੀ ਆਪਾਂ ਮੇਥੀ ਵਾਲੀ ਰੋਟੀ। ਤੇ ਆਪਾਂ ਇੱਕ ਵੀਡੀਓ the and ਕਰਿਆ ਜੀ ਤੇ ਆਪਾਂ ਦੂਜੀ ਵੀਡੀਓ ਸਟਾਰਟ ਕਰ ਲਈ ਸੀ। ਮੈਂ ਕਿਹਾ ਚਲੋ ਵੀਡੀਓ ਬਣਾ ਲੈਂਦੇ ਹਾਂ ਜੀ ਆਪਾਂ, ਤੇ ਨਾਲੇ ਇੱਕ ਦਿਨ ਪਹਿਲਾਂ ਬਣਾ ਕੇ ਥੋੜ੍ਹੀ ਬਹੁਤੀ ਰੱਖਣੀ ਚਾਹੀਦੀ ਹੈ। ਕਬਾੜ ਚੁਗ ਲਾਂਗੇ ਫਿਰ ਆਪਾਂ ਸਾਰਾ। ਸਵੇਰੇ ਬਣਨੀ ਹੈ ਜੀ ਮੇਥੀ ਵਾਲੀਆਂ ਰੋਟੀਆਂ, ਰੋਟੀ ਬਣਾਵਾਂਗੇ ਜੀ ਮੇਥੀ ਵਾਲੀ। ਇਹ ਦੀਦੀ ਨੂੰ ਦੇ ਦਾਂਗੇ, ਦੀਦੀ ਫਾਂਟ ਲੇਗੀ ਸਾਰਾ। ਇੱਧਰ ਆਪਣੀ ਸਾਰੀ ਸਰੋਂ ਪੱਕ ਗਈ ਜੀ, ਤੇ ਇੰਨੀ ਸਰੋਂ ਸੀ। ਹੁਣ ਤਾਂ ਵੈਸੇ ਮੌਸਮ ਗਿਆ ਸਾਗ ਦਾ ਨਾ, ਤੇ ਪੱਕ ਗਈ। ਇਹ ਭੈਣ ਨੇ ਲਾਈ ਹੋਈ ਸੀ ਜੀ ਸਾਗ, ਧਨੀਆ ਤੇ ਮੂਲੀਆਂ। ਮੂਲੀਆਂ ਆਪਣੇ ਖਤਮ ਹੋ ਗਈਆਂ ਜੀ, ਕਿਤੇ ਕਿਤੇ ਮੂਲੀ ਹੈ ਜੀ, ਟਾਵੀਂ ਟਾਵੀਂ ਜੀ, ਵੈਸੇ ਮੂਲੀਆਂ ਖਤਮ ਹੋ ਗਈਆਂ। ਤੇ ਲਓ ਜੀ ਆਪਾਂ ਧਨੀਆ ਤੋੜ ਲਿਆ, ਹੁਣ ਤੋੜਾਂਗੇ ਜੀ ਆਪਾਂ ਅਮਰੂਦ। ਇੱਧਰ ਸਾਰੇ ਤੇ ਇੱਥੇ ਅਮਰੂਦ ਥੋੜੇ ਬਹੁਤੇ ਲੱਗੇ ਹੋਏ ਆ ਜੀ, ਮੈਨੂੰ ਤਾਂ ਲੱਗਦਾ ਕੋਈ ਅਮਰੂਦ ਹੈਗਾ। ਲਓ ਜੀ ਅਮਰੂਦ ਨਾ ਉੱਚੇ ਆ, ਬੇਟੇ ਤੋਂ ਤੜਵਾਵਾਂਗੇ ਆਪਾਂ, ਠੀਕ ਆ ਜੀ। ਤੇ ਲਓ ਜੀ ਹੁਣ ਆਪਾਂ ਚੱਲਦੇ ਆਂ ਜੀ ਘਰਾਂ। ਮੂਲੀ ਤਾਂ ਨਹੀਂ ਕੋਈ ਪੱਟਣੀ ਹਨਾ, ਹੈ ਨਹੀਂ, ਛੋਟੀ ਆ ਜੀ, ਬਾਕੀ ਸਾਰੀਆਂ ਆਪਾਂ ਲੈ ਗਏ ਸੀ। ਅਮਰੂਦ ਮੂਲੀ ਇਧਰੋਂ ਵੀ ਆਪਾਂ ਸਮਾਰਾਂਗੇ ਜੀ, ਕੱਖ ਵੀ ਬਹੁਤ ਵੱਡਾ ਵੱਡਾ ਹੋਇਆ ਪਿਆ ਜੀ। ਆਪਣੇ ਪਾ ਦਹੀਂ ਜਮਾਈ ਪਈ ਸੀ ਜੀ, ਇਹ ਤਾਂ ਜਮਾਈ ਤਾਂ ਆਪਾਂ ਕੱਲ੍ਹ ਦੀ ਸੀ ਜੀ, ਜੰਮੀ ਨਹੀਂ ਸੀ, ਨਹੀਂ ਤਾਂ ਆਪਾਂ ਚਟਣੀ ਗੱਲ ਲੱਸੀ ਪੀਂਦੇ। ਤੇ ਬਸ ਹੁਣ ਆਪਾਂ ਸ਼ਾਮ ਦਾ ਟਾਈਮ ਆ ਜੀ, ਉੱਧਰ ਆਪਾਂ ਧਨੀਆ ਧੁਨੀਆ ਵੱਢ ਲਿਆ ਸੀ ਤੇ ਹੁਣ ਲਾਉਣ ਲੱਗੇ ਜੀ ਆਪਾਂ ਮਧਾਣੀ, ਤੇ ਪਾਣੀ ਪਾ ਦਈਏ ਜੀ ਥੋੜਾ, ਤੇ ਨਾਲੇ ਤਾਂ ਮੱਖਣ ਬਣ ਜਾਏਗਾ, ਨਾਲੇ ਆਪਾਂ ਬਣਾ ਲਾਂਗੇ ਕੜ੍ਹੀ, ਲੱਸੀ ਬਣ ਜਾਏਗੀ। ਠੀਕ ਆ ਜੀ।
ਇਹ ਸੁੱਚ ਜੀ। ਲਓ ਜੀ, ਮਧਾਣੀ ਆਪਣੀ ਚੱਲ ਪਈ, ਮਧਾਣੀ ਚੱਲ ਪਈ। ਤੇ ਹੁਣ ਫਿਰ ਬਾਅਦ ਵਿੱਚ ਲਓ ਜੀ, ਮੱਖਣ ਆਪਾਂ ਕੱਢ ਲਿਆ, ਹੱਥ ਆਪਾਂ ਧੋ ਲਏ ਸੀ, ਮਧਾਣੀ ਰੱਖਤੀ, ਬਸ ਮਧਾਣੀ ਰਹਿ ਗਈ ਧੋਣੇ ਵਾਲੀ। ਗਰਮ ਕਰ ਲਾਂਗੇ ਮੱਖਣ ਨੂੰ, ਠੀਕ ਹੈ ਜੀ। ਇੰਨੀ ਸਾਰੀ ਲੱਸੀ ਹੈ ਜੀ। ਚਲੋ ਜੀ, ਮਿਲਾਂਗੇ ਜੀ ਹੁਣ ਸਵੇਰ ਨੂੰ, ਠੀਕ ਆ ਜੀ। ਯੂਟਿਊਬ ਫੈਮਿਲੀ, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਆਪਾਂ ਦੇ ਰਹੇ ਸੀ ਇੱਥੇ ਗਮਲਿਆਂ ਨੂੰ ਪਾਣੀ ਜੀ। ਅੱਜ ਹੈਗਾ ਦਿਨ ਮੰਗਲਵਾਰ ਜੀ, ਆਪਾਂ ਵਲੌਗ ਕਰ ਲਿਆ ਸ਼ੁਰੂ। ਤੇ ਉਧਰ ਪਾਏ ਪਏ ਜੀ ਆਪਣੀ ਮਸ਼ੀਨ 'ਚ ਕੱਪੜੇ। ਮੈਂ ਚਲੋ ਲੱਗਦੇ ਹੱਥ ਆਪਾਂ ਪੌਦਿਆਂ ਨੂੰ ਪਾਣੀ ਦੇ ਦਈਏ ਜੀ। ਤੇ ਐਲੋਵੇਰਾ ਜੈਲ ਬਹੁਤ ਵਧੀਆ ਹੋਇਆ ਹੋਇਆ ਜੀ। ਤੇ ਇਹਨਾਂ ਨੂੰ ਨਾ ਆਪਾਂ ਅਲੱਗ ਅਲੱਗ ਕਰਨੇ ਵਾਲਾ ਹੋਇਆ ਪਿਆ ਜੀ। ਇੰਨਾ ਵਧੀਆ ਹੋ ਗਿਆ ਜੀ, ਸਾਰੇ ਪੁੱਛਦੇ ਆ ਵੀ ਤੁਸੀਂ ਕੀ ਪਾਉਂਦੇ ਆ ਇਹਦੇ ਵਿੱਚ, ਤੇ ਆਪਣੇ ਆਪ ਐਨ ਹੋ ਰਿਹਾ ਜੀ। ਤੇ ਜੇ ਇਹਨਾਂ ਨੂੰ ਆਪਾਂ ਕੱਢ ਦਈਏ ਨਾ ਇੱਕ ਪਾਸੇ ਵੀ ਗਮਲਿਆਂ ਦੇ ਵਿੱਚ ਹੋਰ ਚ ਲਿਆ ਕੇ ਲਾ ਦਈਏ, ਤੇ ਫਿਰ ਇਹ ਹੋਰ ਵੀ ਹੋ ਜਾਏਗਾ ਜੀ। ਤੇ ਬਹੁਤ ਵਧੀਆ ਹੋ ਗਿਆ ਜੀ। ਚਲੋ ਜੀ, ਕੱਪੜੇ ਮਸ਼ੀਨ 'ਚ ਪਾ ਤੇ ਸੀ ਆਪਾਂ, ਤੇ ਹੁਣ ਗਲੀ ਚ ਲਾਉਣਾ ਝਾੜੂ, ਠੀਕ ਆ ਜੀ। ਤੇ ਅੱਜ ਹੈਗੀ ਕੱਪੜੇ ਰਹਿ ਗਏ ਜੀ, ਤੇ ਇੱਧਰ ਆਪਾਂ ਪਾਤੇ ਸੀ ਜੀ, ਤੁਹਾਨੂੰ ਦੱਸੀ ਹੈ ਮਸ਼ੀਨ 'ਚ ਕੱਪੜੇ ਆਪਾਂ ਪਾਏ ਹੋਏ ਆ। ਬਾਕੀ ਆ ਧੋਵਾਂਗੇ ਜੀ ਕੰਬਲ। ਤੇ ਇਹ ਕੰਬਲ ਇਹ ਆਪਣੀ ਰਹਿਮਤ ਦੇ ਆ ਜੀ ਦੋਨੇ ਕੰਬਲ। ਚਲੋ ਆਪਾਂ ਇਹਨਾਂ ਨੂੰ ਬਾਅਦ ਮੇ ਧੋਵਾਂਗੇ ਜੀ। ਤੇ ਠੀਕ ਆ ਜੀ, ਹੁਣ ਲਾਣਾ ਗਲੀ ਵਿੱਚ ਝਾੜੂ, ਤੇ ਗੁੜੀਆ ਲਾ ਰਹੀ ਸੀ ਵਿਹੜੇ 'ਚ ਝਾੜੂ ਜੀ, ਠੀਕ ਆ ਜੀ। ਝਾੜੂ ਤੇ ਰਹਿਮਤ, ਹਾਏ ਰਹਿਮਤ ਕਿਵੇਂ ਮੂੰਹ ਕਰਿਆ ਪਿਆ। ਅੰਦਰ ਚੱਲ, ਅੰਦਰ ਚੱਲ, ਚੱਲ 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 ਚੱਲ। ਹੁਣ ਕਰੇਗੀ ਤੂੰ ਮਸਤ ਨਾ। ਝਾੜੂ ਲਾ ਦਈਏ ਜੀ। ਤੇ ਆਪਾਂ ਮੱਥਾ ਵੀ ਟੇਕ ਆਂਦਾ ਸੀ ਗੁਰਦੁਆਰੇ, ਤੁਹਾਨੂੰ ਦੱਸਿਆ ਹੀ ਸੰਗਰਾਂਦ ਆ ਜੀ। ਰਹਿਮਤ ਉਰੇ ਆਓ, ਆ ਗਈ ਆ ਗਈ। ਹੁਣ ਨਲਾਣੀ ਪਵੇਗੀ ਤੈਨੂੰ, ਮੰਮਾ ਆ ਕੇ ਤੇਰੀ ਗਾਲਾਂ ਕੱਢੇਗੀ।
ਗਲੀ ਕਰ ਦਈਏ ਜੀ ਆਪਾਂ ਸਾਗ। ਉਰੇ ਆ ਜਾ, ਉਰੇ ਉਰੇ। ਆਪਾਂ ਲਿਆਂਦਾ ਸੀ ਸੌਦਾ, ਸੌਦਾ ਕੱਢ ਲਈਏ ਜੀ। ਤੇ ਉਹ ਆਪਣਾ ਸੋਇਆਬੀਨ ਦੀਆਂ ਬੜੀਆਂ, ਪਕੌੜੇ, ਘੀ ਦਾ ਪੈਕਟ, ਦੇਗੀ ਮਿਰਚ ਤੇ ਮੈਗੀ, ਮੂੰਗੀ ਦੀ ਦਾਲ ਤੇ ਇਹ ਆਪਣਾ ਧੂਪ ਆ ਜੀ ਤੇ ਮਕਰੋਨੀ ਤੇ ਇਹ ਮੂੰਗੀ ਦੀ ਦਾਲ ਆ, ਇਹ ਚੌਲ ਆ ਸੱਚ, ਜੋ ਗਰਮ ਮਸਾਲਾ, ਚੀਨੀ, ਨਮਕ ਦੇ ਪੈਕਟ ਦੋ ਤੇ ਬਸ ਜੀ ਦਾਲ। ਇਹ ਛੋਲਿਆਂ ਦੀ ਦਾਲ ਆ, ਆ ਦਲੀ ਹੋਈ ਉੜਦਾਂ ਦੀ ਦਾਲ ਆ। ਹੁਣ ਆਪਾਂ ਡੱਬਿਆਂ 'ਚ ਪਾ ਦਈਏ ਜੀ, ਫਿਰ ਮਿਲਦੇ ਹਾਂ। ਡੱਬੇ ਨਾ ਸਾਫ਼ ਕਰਨੇ ਵਾਲੇ ਪਏ, ਨਾਲੇ ਡੱਬੇ ਸਾਫ਼ ਕਰ ਦਾਂਗੇ ਜੀ। ਠੀਕ ਜੀ, ਆਪਾਂ ਸੌਦਾ ਪੱਤਾ ਪਾਤਾ ਸੀ। ਸ਼ਾਮ ਦਾ ਟਾਈਮ ਆ ਜੀ ਤੇ ਤੜਕਾ ਆਪਾਂ ਕੱਟ ਕੇ ਕਰ ਲਾ ਤਿਆਰ, ਤੇ ਲਸਣ ਤੇ ਪਿਆਜ਼ ਤੇ ਹਰੀਆਂ ਮਿਰਚਾਂ ਕੱਟ ਲਈਆਂ ਜੀ। ਤੇ ਆਪਾਂ ਨਾ ਉਹ ਨਹੀਂ ਪਾਉਂਦੇ ਅਦਰਕ ਤੇ ਬਿਲਕੁਲ ਨਹੀਂ ਪਾਉਂਦੇ ਜੀ, ਤੇ ਖੱਟੇ ਖੱਟੇ ਡਕਾਰ ਆਈ ਜਹਾਂ ਜੀ ਖਾ ਕੇ ਸਾਗ, ਤੇ ਇਸ ਕਰਕੇ ਆਪਾਂ ਤੜਕਾ ਲਾ ਰਹੇ ਹਾਂ ਜਮੈਣ ਤੇ ਜੀਰੇ ਦਾ। ਤੇ ਪਹਿਲਾਂ ਆਪਾਂ ਜਮੈਣ ਤੇ ਜੀਰਾ ਪਾ ਲੈਂਦੇ ਹਾਂ ਜੀ। ਫਿਰ ਲਸਣ, ਲਸਣ ਵੀ ਮੈंने ਵੈਸੇ ਗੁੜੀਆ ਨੂੰ ਕਿਹਾ ਸੀ ਪਾਉਣੀ ਨਹੀਂ, ਤੇ ਗੁੜੀਆ ਕਹਿੰਦੀ ਪਾ ਲੈਂਦੇ ਆ ਥੋੜੀ ਜਿਹੀ ਲਸਣ, ਲਸਣ ਦੇ ਤੜਕੇ ਨਾਲ ਕਹਿੰਦੀ ਟੇਸਟ ਜ਼ਿਆਦਾ ਵਧਾ ਸਾਗ 'ਚ, ਇਸ ਕਰਕੇ ਹੁਣ ਆਪਾਂ ਤੇ ਸਾਗ ਆਪਣਾ ਇੰਨਾ ਕੁ ਰਹਿ ਗਿਆ ਸੀ ਜੀ, ਕੱਢ ਲਿਆ। ਤੇ ਇੱਧਰ ਆਪਾਂ ਚੌਲ ਪਏ ਆ ਜੀ, ਚੌਲ ਕਰਾਂਗੇ ਜੀ। ਤੇ ਆਪਣੇ ਤਾਂ ਦਾਲ ਪਈ ਹੈ ਜੀ ਸਵੇਰ ਵਾਲੀ, ਤੇ ਨਾਲੇ ਦਾਲ ਚੱਕੀ ਜਾਏਗੀ ਜੀ ਚੌਲਾਂ ਨਾਲ। ਤੇ ਲਸਣ ਆਪਣੀ ਭੁੰਨੀ ਗਈ ਤੇ ਪਿਆਜ਼ ਪਾ ਦਿੰਦੇ ਆ ਜੀ। ਚੌਲ ਵੀ ਰੱਖ ਲਾਂਗੇ ਜੀ, ਦਾਲ ਚੱਕੀ ਜਾਏਗੀ ਤੇ ਆਟਾ ਆਪਾਂ ਗੁੰਨ ਕੇ ਰੱਖ ਲਿਆ ਜੀ। ਠੀਕ ਹੈ ਜੀ, ਤੇ ਚੌਲ ਬਾਅਦ ਵਿੱਚ ਧੋ ਲਾਂਗੇ, ਪਹਿਲਾਂ ਆਪਾਂ ਸਾਗ ਨੂੰ ਤੜਕਾ ਲਾ ਦਿੰਦੇ ਆ। ਤੇ ਲਓ ਜੀ, ਆਪਾਂ ਸਾਗ ਪਾਤਾ ਤੇ ਇੱਧਰ ਆਪਾਂ ਚੌਲ ਵੀ ਰੱਖਤੇ। ਠੀਕ ਹੈ ਜੀ। ਤੇ ਇਹ ਜਿਹੜੇ ਜੀਰਾ ਤੇ ਆਪਾਂ ਨਾ ਜਮੈਣ ਪਾਈ ਹੈ ਜੀ, ਇਹਦੇ ਨਾਲ ਨਾ ਨਾ ਤਾਂ ਪੇਟ 'ਚ ਗੈਸ ਬਣੇ ਤੇ ਨਾ ਹੀ ਖੱਟੇ ਖੱਟੇ ਡਕਾਰ ਆਉਣ ਜੀ। ਤੇ ਮੈਂ ਨਾ ਪਹਿਲਾਂ ਵੀ ਪਾ ਕੇ ਦੇਖਿਆ ਜੀ, ਤੇ ਮੈਨੂੰ ਨਾ ਪਹਿਲਾਂ ਬਹੁਤ ਜ਼ਿਆਦਾ ਡਕਾਰ ਆਉਂਦੇ ਸੀ ਖੱਟੇ ਖੱਟੇ, ਤੇ ਮੈਂ ਕਿਹਾ ਚਲੋ ਹੁਣ ਆਪਾਂ ਤੜਕਾ ਇਸੀ ਕਾ ਲਾਇਆ ਕਰਾਂਗੇ ਜੀ। ਠੀਕ ਹੈ ਜੀ।
ਤੇ ਇਹ ਜਦੋਂ ਵੀ ਤੜਕਾ ਲਗਾਉਣਾ ਜੀ ਤੇ ਸਾਗ ਨੂੰ, ਤੇ ਤੁਸੀਂ ਇਹ ਦੋਨੇ ਚੀਜ਼ਾਂ ਜ਼ਰੂਰ ਪਾਇਆ ਕਰੋ ਜੀ, ਠੀਕ ਹੈ ਜੀ। ਤੇ ਲਓ ਜੀ, ਆਪਾਂ ਵੀਡੀਓ ਦਾ ਕਰ ਦਿੰਦੇ ਹਾਂ ਇੱਥੇ ਐਂਡ। ਜੇ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਤਾਂ ਲਾਇਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸੋ ਜੀ। ਤੇ ਮਿਲਾਂਗੇ ਕੋਈ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।